ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gursharn Singh Kasel। ਮੇਰੀ ਅੱਜ ਦੀ ਲਿਖਤ ਜਿਹੜੀ ਆ, ਇਹਦਾ ਵਿਸ਼ਾ ਵਾ ਘੋੜੇ ਥਾਨੀ ਮਰਦ ਮੁਕਾਮੀ। ਇਹ ਜਿਹੜੀ ਇੱਕ ਕਹਾਵਤ ਆ, ਇਹ ਜਿਹੜੀ ਆ ਤੁਸੀਂ ਵੀ ਆ ਇਹਨੂੰ ਮੈਨੂੰ ਬੜੀ ਵਾਰ ਸੁਣਿਆ ਹੋਣਾ ਹੋਣਾ ਵਾ ਅਤੇ ਮੈਨੂੰ ਮੈਨੂੰ ਵੀ ਇਹ ਕਈ ਵਾਰ ਜਿਹੜੀ ਬੜੀ ਯਾਦ ਆ ਜਾਂਦੀ ਆ। ਕਈ ਵਾਰ ਮੈਂ ਕਈ ਆਮ ਜਾਂ ਆਪਣੇ ਜੋ ਸਮਾਜ 'ਚ ਵੇਖਦਾ, ਉਹਨਾਂ ਦੇ ਵਿਚਰਦਿਆਂ ਵੀ ਵੇਖੀ ਆ। ਕਈ ਵਾਰ ਮੈਂ ਖੁਦ 'ਤੇ ਵੀ ਵਿਚਰਦਿਆਂ ਵੇਖੀ ਆ, ਕਈ ਹੈਗੀ ਆ ਕਿ ਆਮ ਤੁਸੀਂ ਦੁਨੀਆਂਦਾਰੀ 'ਚ ਜਿੱਥੇ ਕੋਈ ਤੁਹਾਨੂੰ ਸਮਝਦਾ ਵਾ, ਕੋਈ ਨਾ ਕੋਈ ਲੋੜ ਉਹ ਉਹਦੇ ਬਾਰੇ ਆ। ਇਹ ਜਿਹੜੀ ਆ ਕਿ ਕਿਸ ਤਰ੍ਹਾਂ ਇਹ ਜਿਹੜੀ ਆ, ਜਦੋਂ ਤੁਸੀਂ ਆਪਣੇ ਥਾਂ 'ਤੇ ਹੁੰਦੇ ਜੇ ਅਤੇ ਜਾਂ ਤੁਸੀਂ ਕਿਸੇ ਥਾਂ 'ਤੇ ਕਈ ਵਾਰ ਗਏ ਹੁੰਦੇ ਜੇ, ਲੋੜਵੰਦ ਹੁੰਦੇ ਜੇ, ਉਹਦੇ ਵਿੱਚ ਜਿਹੜਾ ਉਹ ਫਰਕ ਹੁੰਦਾ ਵਾ। ਇਹ ਇਹ ਜਿਹੜੀ ਕ ਜਿਹੜੀ ਪੂਰੀ ਕਹਾਵਤ ਆ, ਇਹ ਇਸ ਤਰ੍ਹਾਂ ਵਾ ਆਪਾਂ ਦੇਣਾ: ਘੋੜੇ ਥਾਨੀ ਮਰਦ ਮੁਕਾਮੀ, ਦੂਣਾ ਮੁੱਲ ਪਵਾਉਂਦੇ, ਉਦੋਂ ਸਮਝੋ ਕੀਮਤ ਘੱਟ ਗਈ ਜਦੋਂ ਵਿਕਣ ਲਈ ਜਾਂਦੇ। ਅੱਜ ਜਿਹੜੀ ਭਾਵੇਂ ਕਿ ਜਿਹੜੇ ਘੋੜੇ ਅਤੇ ਮਰਦ ਦੀ ਜਿਹੜੀ ਗੱਲ ਆ, ਇਹ ਪੁਰਾਣੇ ਜ਼ਮਾਨੇ ਦੀ ਜਿਹੜੀ ਆ ਉਹ ਲੱਗਦੀ ਆ। ਜਦੋਂ ਆਪਾਂ ਇਹ ਕਹਾਵਤ ਕਿਸੇ ਨੂੰ ਦੱਸਾਂਗੇ, ਇਹ ਬੱਚਿਆਂ ਨੂੰ ਜਾਂ ਜਿਹਨੂੰ ਜਾਂ ਆਪੂ ਵੀ ਨਹੀਂ ਕਰੇ, ਇਹ ਜਿਹੜੀ ਆ ਇਹ ਪਰੇ ਅਤੇ ਪੁਰਾਣੇ ਜ਼ਮਾਨੇ ਦੀ ਗੱਲ ਆ ਜੀ, ਇਹ ਅੱਜ 'ਤੇ ਨਹੀਂ ਢੁੱਕਦੀ। ਪਰ ਨਹੀਂ, ਇਹਦੇ ਵਿੱਚ ਵੀ ਜਿਹੜੀ ਆ ਮਰਦ ਜਾਂ ਘੋੜਾ, ਇਹਨਾਂ ਦੋਵਾਂ ਨੂੰ ਇੱਕ ਜਿਹੜਾ ਤਾਕਤ ਅਤੇ ਜਾਂ ਇੱਕ ਕੋਈ ਮੁਕਾਮ ਆ ਜਿਹੜਾ ਜਿਹੜਾ ਉਹ ਇਹ ਉਹਦੀ ਗੱਲ ਕੀਤੀ ਆ। ਜਿਹੜੇ ਘੋੜੇ ਨੂੰ ਤਾਕਤ ਦੇ ਰੂਪ ਵਿੱਚ ਲਿਆ। ਜਦੋਂ ਕਿਸੇ ਕੋਲ ਤਾਕਤ ਹੁੰਦੀ ਆ, ਉਹ ਕੋਈ ਵੀ ਸਿਆਸੀ ਹੋ ਸਕਦੀ ਆ, ਕੋਈ ਵੀ ਹੋ ਸਕਦੀ ਆ ਤਾਕਤ, ਸਰੀਰਕ ਹੋ ਸਕਦੀ ਆ, ਜਿਸ ਤਰ੍ਹਾਂ ਕਿ ਪਲੇਅਰ ਹੀ ਆ, ਕਿਸ ਤਰ੍ਹਾਂ ਕਿ ਉਹਨਾਂ ਦੀ ਤਾਕਤ ਬਣਦੀ ਆ, ਉਹ ਕਿਤੇ ਉਹਦੇ 'ਚ ਆ ਜਾਂਦੇ ਆ। ਕੁਝ ਫਿਰ ਕੋਈ ਮੁਕਾਮ ਆ, ਕਿਸੇ ਨੇ ਕੋਈ ਪਦਵੀ 'ਤੇ ਗਿਆ, ਚੰਗੀ 'ਤੇ ਗਿਆ, ਜਾਂ ਕਿਸੇ ਕੋਲ ਕੋਈ ਗੁਣ ਆ ਚੰਗਾ, ਉਹਦੇ ਹੀ ਕੀਮਤ ਪੈਂਦੀ ਆ। ਉਹ ਭਾਵੇਂ ਜਿਵੇਂ ਆ ਘੋੜੇ ਮਰਦ ਲਾ ਲਓ, ਭਾਵੇਂ ਮਰਦ ਲਾ ਲਓ, ਜਾਂ ਕੋਈ ਜਿਹੜੀ ਵਸਤੂ ਲਾ ਲਓ, ਕੋਈ ਵੀ ਚੀਜ਼ ਆ, ਇਹਦੇ ਚੀਜ਼ ਜਿਹੜੀ ਆ ਉਹਦੇ ਉਹਦੇ ਵਿੱਚ ਤਾਕਤਵਰ ਜਿਹੜੀ ਆ ਗੁਣਾਂ ਵਾਲੀ ਸ਼ੈ ਆ, ਗੁਣਾਂ ਵਾਲੀ ਦੇ ਮੁੱਲ ਦੀ ਜਿਹੜੀ ਆ ਉਹ ਗੱਲ ਕੀਤੀ ਆ। ਅਤੇ ਇਹਦੇ ਵਿੱਚ ਉਦਾਹਰਨ ਦੇ ਤੌਰ 'ਤੇ ਜਿਹੜੇ ਆ ਜਿਹੜੀ ਆ ਉਹ ਇਹਨਾਂ ਚੀਜ਼ਾਂ ਨੂੰ ਲਿਆ ਗਿਆ ਵਾ। ਜਿਹੜੀ ਆ ਅਸਲ ਜਿਹੜੀ ਮਕਸਦ ਆ, ਉਹ ਜਿਹੜਾ ਹਰੇਕ ਦੇ ਵਿੱਚ ਜਿਹੜੇ ਗੁਣ ਆ ਉਹਦੇ ਵਿੱਚ, ਜਦੋਂ ਜਿਹਦੇ 'ਚ ਕੋਈ ਗੁਣ ਹੋਊਗਾ ਅਤੇ ਜਾਂ ਉਹਦੇ 'ਚ ਗੁਣ ਆ ਜਿਹੜੇ ਹੋਊਗਾ, ਭਾਵੇਂ ਉਹ ਗੁਣ ਜਿਹੜਾ ਉਹਦੇ ਵਿੱਚ ਜਿਹੜਾ ਦੂਜਾ ਹੀ ਹੋਵੇ, ਜਿਹੜਾ ਆਪਣੇ ਆਪ ਦੇ ਵਿੱਚ ਉਹਦੇ 'ਚ ਵੀ ਚੀਜ਼ ਆ ਚੰਗੀ ਆ, ਉਹਦੇ 'ਚ ਕਿਸੇ ਦੇ ਪਿੱਛੇ ਪਿੱਛੇ ਨਹੀਂ ਭੱਜਦਾ ਫਿਰਦਾ, ਗੁਣਾਂ ਦੇ ਲਾਲਚੀ ਨਹੀਂ ਗਾ, ਉਹਦੇ 'ਚ ਸਬਰ ਸੰਤੋਖ ਵਾਲਾ ਹੀ ਗੁਣ ਹੋਵੇ ਭਾਵੇਂ, ਉਹਦੀ ਵੀ ਕੀਮਤ ਪੈਂਦੀ ਆ ਜਿਹੜੀ ਆ ਪੈਂਦੀ ਆ। ਇਹ ਆ ਹੋਰ ਜਿਹਦੇ ਵਿੱਚ ਮਰਦ ਜਾਂ ਔਰਤ ਦਾ ਜਿਹੜਾ ਉਹ ਵੀ ਕੋਈ ਮਸਲਾ ਨਹੀਂ ਗਾ ਵੀ ਇਹ ਇਕੱਲੇ ਮਰਦ ਦੀ ਗੱਲ ਆ ਜਾਂ ਔਰਤ ਦੀ ਆ। ਦੋਵਾਂ ਵਿੱਚ ਹੀ ਜਿਹਦੇ ਵਿੱਚ ਵੀ ਕੋਈ ਚੰਗੇ ਗੁਣ ਆ, ਉਹਨੂੰ ਉਹਦੀ ਹੀ ਵਰਤ ਪੈਂਦੀ ਆ। ਹਰੇਕ ਇਨਸਾਨ ਦੀ ਕੀਮਤ ਜਿਹੜੀ ਆ ਓਨਾ ਚਿਰ ਹੀ ਆ ਜਿੰਨਾ ਚਿਰ ਉਹਦੇ ਵਿੱਚ ਕੋਈ ਚੰਗੇ ਜਿਹੜੇ ਆ ਗੁਣ ਆ ਅਤੇ ਉਹ ਲਾਲਚੀ ਨਹੀਂ ਗਾ, ਹੈ ਨਾ, ਜਿਸ ਤਰ੍ਹਾਂ ਅਤੇ ਲੋੜਵੰਦ ਨਾ ਹੋਵੇ। ਜਦੋਂ ਤੁਸੀਂ ਲੋੜਵੰਦ ਹੋਵੋਗੇ, ਉਦੋਂ ਉਹ ਚੀਜ਼ ਦਾ ਜਿਹੜਾ ਫਰਕ ਆ ਉਹ ਪੈ ਜਾਣਾ ਵਾ। ਕੋਈ ਵੀ ਇਨਸਾਨ ਜਦੋਂ ਚੁੱਕ ਲਾਲਚ ਕਰਕੇ ਆਪਣੀ ਜ਼ਮੀਰ ਨੂੰ ਮਾਰ ਕੇ ਜਿਹੜਾ ਵਾ ਕਿਸੇ ਦੇ ਪਿੱਛੇ ਪਿੱਛੇ ਫਿਰੂਗਾ, ਜਾਂ ਇਹ ਕਿਸੇ ਦੇ ਕੁਝ ਕੋਈ ਲੀਡਰ ਬਣ ਗਿਆ ਵਾ, ਪਹਿਲਾਂ ਉਹਨਾਂ ਦੇ ਉਹਦੇ ਪਿੱਛੇ ਪਿੱਛੇ ਜੀ ਹਜ਼ੂਰੀ ਕਰਦਾ ਫਿਰੂਗਾ, ਅਤੇ ਉਹਦੀ ਜਿਹੜੀ ਕੀਮਤ ਆ ਉਹ ਘਟਣੀ, ਜਿਹੜੀ ਲੋਕਾਂ ਦੀ ਨਜ਼ਰਾਂ 'ਚ ਵੀ ਘਟੂਗੀ। ਉਹ ਜਿਹੜੇ ਬੰਦੇ ਦੇ ਪਿੱਛੇ ਫਿਰ ਰਿਹਾ, ਉਹਦੀ ਨਜ਼ਰਾਂ ਵਿੱਚ ਤਾਂ ਉਹਨੇ ਘਟਣਾ ਹੀ ਘਟਣਾ ਵਾ। ਉਹਨੂੰ ਪਤਾ ਇਹ ਅੱਜ ਮੇਰੇ ਨਾਲ ਇਸ ਕਰਕੇ ਤੁਰਿਆ ਫਿਰਦਾ ਫਿਰਦਾ ਵਾ, ਉਹਦੀ ਜਿਹੜੀ ਕੀਮਤ ਵੀ ਘਟੂਗੀ। ਅਤੇ ਆਪਾਂ ਇਸ ਜਦੋਂ ਕਹਾਵਤ ਵਾਲੀ ਜਦੋਂ ਆਪਾਂ ਵੇਖਦੇ ਹਾਂ ਚੀਜ਼, ਜਦੋਂ ਇਸ ਕਹਾਵਤ ਨੂੰ ਲਈਦਾ, ਜਦੋਂ ਆਪਾਂ ਜੇ ਚੀਜ਼ਾਂ ਦੇ ਤੌਰ 'ਤੇ ਵੀ ਲੈ ਲਈਏ, ਜਦੋਂ ਆਪਾਂ ਕੋਈ ਚੀਜ਼ ਕਿਸੇ ਨੂੰ ਕੋਈ ਵੇਚਣ ਜਾਂਦੇ ਹਾਂ, ਜਦੋਂ ਮੰਡੀ ਜਾਈਦਾ ਵਾ ਤਾਂ ਕਿਤੇ ਲੈ ਸਾਡੀ ਚੀਜ਼ ਖਰੀਦ ਲਓ, ਉੱਥੇ ਉਹਦੀ ਜਿਹੜੀ ਗੱਲ ਆ ਹੋਰ ਜਾ ਕਿਸੇ ਦੇ ਘਰ ਜਾ ਕੇ ਆਖਾਂਗੇ, ਲੈ ਭਰਾ ਮੈਨੂੰ ਆਹ ਚੀਜ਼ ਦੀ ਲੋੜ ਆ, ਪੈਸੇ ਦੀ ਲੋੜ ਆ ਮੇਰੀ, ਤੂੰ ਆਹ ਚੀਜ਼ ਖਰੀਦ ਲਾ, ਕੋਈ ਜ਼ਮੀਨ ਖਰੀਦ ਲਾ ਮੇਰੇ ਕੋਲ ਜਾਂ ਕੋਈ ਹੋਰ ਚੀਜ਼ ਖਰੀਦ ਲਾ। ਉਦੋਂ ਅਗਲਾ ਕੀਮਤ ਜਿਹੜੀ ਆ ਖਰੀਦਦਾਰ ਆਪਣੀ ਮਰਜ਼ੀ ਨਾਲ ਲਾਊਗਾ। ਅਤੇ ਜੇ ਉਹ ਤੁਹਾਡੇ ਘਰ ਆਇਆ ਵਾ, ਲੈ ਵੀ ਆਹ ਆਹ ਵੀ ਮੈਂ ਆਹ ਚੀਜ਼ ਜਿਹੜੀ ਆ ਆਹ ਖਰੀਦਣੀ ਆ, ਆਹ ਚੀਜ਼ਾਂ ਵਾ, ਉਦੋਂ ਉਹਦੀ ਜਿਹੜੀ ਕੀਮਤ ਆ ਉਹ ਹੋਰ ਹੋਊਗੀ। ਅਤੇ ਇਸ ਕਰਕੇ ਜਦੋਂ ਕੋਈ ਜਦੋਂ ਆਪ ਲੋੜ ਵਾਲੇ ਵਾਲੇ ਬੰਦੇ ਦਾ ਜਿਹੜੀ ਚੀਜ਼ ਦਾ ਮੁੱਲ ਜਿਹੜਾ ਹੋਰ ਪਊਗਾ, ਜਦੋਂ ਤੁਸੀਂ ਤੁਹਾਨੂੰ ਨਹੀਂ ਲੋੜ, ਉਦੋਂ ਕੋਈ ਤੁਹਾਡੇ ਘਰ ਆਉਂਦਾ ਵਾ, ਤੁਸੀਂ ਉਹਦਾ ਮੁੱਲ ਜਿਹੜਾ ਹੋਰ ਪਾਓਗੇ, ਆਪਣੀ ਥਾਂ 'ਤੇ ਪਾਓਗੇ। ਇਹਦੇ ਵਿੱਚ ਭਾਵੇਂ ਕੋਈ ਜਾਨਵਰ ਆ, ਭਾਵੇਂ ਕੋਈ ਪਸੰਦ ਉਹ ਚੀਜ਼ਾਂ ਵਾ, ਭਾਵੇਂ ਵਸਤੂ ਵਾ ਨਾ, ਇਹਨਾਂ ਸਾਰਿਆਂ ਦੇ ਉਹ ਜਿਹੜੀ ਆ ਉਹ ਚੀਜ਼ਾਂ ਜਿਹੜੀਆਂ ਉਹ ਤਿਆਰ ਇਹੋ ਚੀਜ਼ਾਂ ਹੀ ਆਉਂਦੀਆਂ ਵਾ। ਇਹਨਾਂ ਦੇ ਵਿੱਚ ਜਿਹੜਾ ਮੁੱਲ ਜਿਹੜਾ ਵਾ ਉਹ ਹਮੇਸ਼ਾ ਹੀ ਜਿਹੜਾ ਨਿਰਭਰ ਕਰਦਾ ਵਾ ਜਿਹੜਾ ਵਾ ਉਹ ਖਰੀਦਦਾਰ 'ਤੇ ਹੀ ਜਿਹੜਾ ਉਹ ਉਹ ਜਿਹੜਾ ਉਹ ਕਰਨਾ ਵਾ। ਇੱਦਾਂ ਹੀ ਜਿਵੇਂ ਭਾਵੇਂ ਲੜਕਾ ਜਾਂ ਲੜਕੀ ਦੇ ਤੁਸੀਂ ਵੇਖ ਲਓ ਕਿ ਰਿਸ਼ਤੇ ਦੀ ਗੱਲ ਹੋਵੇ, ਜੇ ਆਪਾਂ ਕਿਸੇ ਨੂੰ ਕੋਈ ਲੜਕੀ ਨੂੰ ਆਂਹਦੇ ਆ, ਕੋਈ ਚਾਹੁੰਦਾ ਲੈ ਵੀ ਮੈਂ ਇਸ ਲੜਕੀ ਨਾਲ ਵਿਆਹ ਕਰਨਾ ਵਾ, ਹਾਂ, ਫਿਰ ਉਹ ਲੜਕੇ ਉਹ ਲੜਕੀ ਵਾਲਿਆਂ ਦੀ ਮਰਜ਼ੀ ਦਾ ਅਨੁਸਾਰ ਉਹਦਾ ਜਿਹੜਾ ਵਾ ਰਿਸ਼ਤਾ ਹੋਊਗਾ। ਜਾਂ ਨਹੀਂ ਜੇ ਲੜਕੇ ਵਾਲੇ ਕਰਦੇ, ਫਿਰ ਲੜਕੇ ਵਾਲੇ ਜਿਸ ਤਰ੍ਹਾਂ ਕਈ ਲਾਲਚੀ ਲੜਕੇ ਵਾਲੇ ਵੀ ਹੁੰਦੇ ਆ ਜਿਹੜੇ ਦਾਜ ਮੰਗਣ ਲੱਗ ਪੈਂਦੇ ਆ। ਜਦੋਂ ਉਹੋ ਜਿਹੇ ਲੋਕ ਹੀ ਜਦੋਂ ਜਿਹੜੇ ਲਾਲਚੀ ਹੁੰਦੇ ਆ, ਜਦੋਂ ਉਹਨਾਂ ਨੂੰ ਕਿਸੇ ਕਿਸੇ ਲੜਕੀ ਦੇ ਲੋੜ ਪੈ ਜੇ, ਲੈ ਵੀ ਉਹ ਗੁਣਾਂ ਵਾਲੀ ਆ, ਉਹਦੇ ਜਿਸ ਤਰ੍ਹਾਂ ਅੱਜ ਕੱਲ੍ਹ ਤੁਸੀਂ ਵੇਖ ਲਓ ਆਈਲੈਟ ਜਿਹੜਾ ਇੱਕ ਅੰਗਰੇਜ਼ੀ ਦਾ ਜਿਹੜਾ ਇਮਤਿਹਾਨ ਹੀ ਪਾਸ ਕਰਨਾ ਵਾ ਬੋਲਣ ਅਤੇ ਲਿਖਣ ਦਾ, ਉਹੀ ਇੱਕ ਵੱਡਾ ਜਿਹੜਾ ਗੁਣ ਬਣਿਆ। ਉਹਦੇ ਵਿੱਚ ਹੀ ਆਪਾਂ ਵੇਖ ਲੈਂਦੇ ਹਾਂ ਵੀ ਕਿੰਨੇ ਜਿਹੜੇ ਹੈਗੇ ਆ ਆਹ ਜਿਹੜੇ ਰਿਸ਼ਤੇ ਵਾਲੇ ਆ ਲੋਕ, ਕਿਸ ਤਰ੍ਹਾਂ ਜਿਨ੍ਹਾਂ ਦੀ ਲੜਕੀ ਭਾਵੇਂ ਉਹ ਦਰਮਿਆਨੇ ਘਰ ਜਾਂ ਵਿਚਾਰੇ ਉਹ ਜ਼ਿਆਦਾ ਨਾ ਪਹੁੰਚ ਉਹਨਾਂ ਕੋਲ ਪੈਸੇ ਦੀ ਹੋਵੇ, ਦੂਜੇ ਜਿਹੜੇ ਆ ਪੈਸੇ ਵਾਲੇ ਵੀ ਆ ਕੋਲੋਂ ਪੈਸੇ ਲਾ ਕੇ ਵੀ ਉਹ ਲੜਕੀ ਦੇ ਵਾਸਤੇ ਜਿਹੜੇ ਆ ਆਂਹਦੇ ਤੁਸੀਂ ਲੈ ਜਾਓ, ਨਾਲ ਸਾਡਾ ਮੁੰਡਾ ਲੈ ਜਾਓ। ਅਤੇ ਇਸ ਤਰ੍ਹਾਂ ਮੁੰਡੇ ਵਾਲੇ ਕਈ ਜਿਹੜੇ ਇਸ ਤਰ੍ਹਾਂ ਜਿਹੜੇ ਆ ਮੁੰਡੇ ਜਿਨ੍ਹਾਂ ਦੇ ਲੈ ਕੇ ਆ ਉਹਨਾਂ ਵਾਸਤੇ ਲੜਕੀਆਂ ਵਾਲੇ ਆਂਹਦੇ ਆ ਅਸ ਜਿਹੜੇ ਕੋਈ ਉਹ ਤਗੜੇ ਵਾਲੇ ਅਸੀਂ ਪੈਸੇ ਖਰਚ ਦਿੰਦੇ ਹਾਂ, ਤੂੰ ਸਾਡੀ ਲੜਕੀ ਨੂੰ ਲੈ ਜਾ ਜਾਂ ਸਾਡੇ ਮੁੰਡੇ ਨੂੰ ਲੈ। ਇਹ ਦੋਵੇਂ ਤਰ੍ਹਾਂ ਦੇ ਚੱਲਦਾ ਵਾ ਗੱਲ ਇੱਥੇ ਵੀ ਜਿਹੜੀ ਆ ਉੱਥੇ ਫਿਰ ਗੁਣਾਂ ਦੀ ਆ ਅਤੇ ਉਹਦੀ ਉਹਦੀ ਕੀਮਤ ਜਿਹੜਾ ਉਹਦੇ ਵਾਸਤੇ ਜਾਊਗਾ ਗੁਣਾਂ ਦੇ ਦੂਜਿਆਂ ਦੇ ਵਾਸਤੇ, ਜਦੋਂ ਖਰੀਦਦਾਰ ਦੇ ਕੋ ਕੋਲ ਜਾਊਗਾ ਅਤੇ ਉਹ ਮੁੱਲ ਜਿਹੜਾ ਉਹ ਖਰੀਦਦਾਰ ਦਾ ਹੀ ਜਿਹੜਾ ਉਹ ਰਹੂ, ਹਮੇਸ਼ਾ ਹੁੰਦਾ ਅਤੇ ਹਮੇਸ਼ਾ ਰਿਹਾ ਵਾ। ਜਦੋਂ ਆਪਾਂ ਵੀ ਦੁਕਾਨਾਂ 'ਤੇ ਜਾ ਕੇ ਆਪਣੀਆਂ ਫਸਲਾਂ ਸੁੱਟ ਦਿੰਦੇ ਹਾਂ ਮੰਡੀ 'ਚ, ਲੈ ਅਤੇ ਉਦੋਂ ਭਾਅ ਉਹ ਮੰਡੀ ਵਾਲੇ ਉਹ ਆੜ੍ਹਤੀਏ ਜਿਹੜਾ ਮੁੱਲ ਲੈਣਾ ਉਹਦਾ ਹੀ ਹੁੰਦਾ ਵਾ। ਅਸੀਂ ਤੁਸੀਂ ਜੋ ਮਰਜ਼ੀ ਆਖੋ, ਮੈਂ ਇਹਦੇ ਘੱਟ ਵੇਚਣੀ ਨਹੀਂ, ਅਗਲੇ ਨਹੀਂ ਤਾਂ ਲੈ ਜਾ ਇੱਥੋਂ ਫਿਰ ਚੁੱਕ ਕੇ ਲੈ ਜਾ। ਇਸ ਕਰਕੇ ਇਹ ਜਿਹੜਾ ਜਦੋਂ ਤੁਸੀਂ ਵਿਕਣ ਚਲੇ ਗਏ, ਉਦੋਂ ਮੁੱਲ ਜਿਹੜਾ ਉਹ ਖਰੀਦਦਾਰ ਜਿਹੜਾ ਉਹ ਹੀ ਕਰਦਾ ਵਾ। ਅਤੇ ਇਵੇਂ ਹੀ ਜਦ ਜਦੋਂ ਲੜਕੇ ਲੜਕੀ ਵਿਦੇਸ਼ਾਂ ਵਿੱਚੋਂ ਆਉਂਦੇ ਆ ਕਿਤੇ ਕਈਆਂ ਦਾ ਵਿੱਚ ਪਤਾ ਲੱਗਾ ਵੀ ਆਹ ਬਾਹਰੋਂ ਆਇਆ ਵਾ ਅਤੇ ਕੋਈ ਲੜਕੀ ਆਈ ਆ, ਉਦੋਂ ਉਹਦੇ ਵਾਸਤੇ ਕਿਸ ਤਰ੍ਹਾਂ ਰਿਸ਼ਤੇ ਕਰਦੇ ਆ, ਕੋਈ ਡਿਮਾਂਡਾਂ ਨਹੀਂ ਹੁੰਦੀਆਂ ਮੁੜ ਕੇ ਲੜਕੇ ਵਾਲਿਆਂ ਦੀਆਂ, ਇਸ ਤਰ੍ਹਾਂ ਹੀ ਆ। ਮੈਨੂੰ ਇੱਕ ਨਾ ਗੱਲ ਚੇਤੇ ਆ ਗਈ, ਕੋਈ ਤੀਹ ਪੈਂਤੀ ਸਾਲ ਪੁਰਾਣੀ ਆ, ਸਾਡੇ ਇੱਕ ਵਾਕਫ ਜਿਹੜੇ ਨੇ ਦੱਸੀ ਸੀ, ਉਹਨਾਂ ਦਾ ਕੋਈ ਅਗਾਂਹ ਰਿਸ਼ਤੇਦਾਰ ਸੀ ਦੂਰ ਤੋਂ ਅਤੇ ਉਹਦੇ ਉਹਦੇ ਤੀਹ ਮੈਂ ਕਿਹਾ ਇਹ ਉਦੋਂ ਪੁਰਾਣੀ ਗੱਲ ਹੋ ਗਈ ਆ, ਤੀਹ ਪੈਂਤੀ ਸਾਲ ਹੋ ਗਏ ਆ। ਉਹਦਾ ਉਦੋਂ ਇੱਕ ਲੜਕੀ ਗਈ ਇੱਥੋਂ ਜਾਂ ਅਮਰੀਕਾ ਕੇ ਕੈਨੇਡਾ ਤੋਂ ਗਈ ਸੀ ਤੇ ਉਹਨਾਂ ਦਾ ਰਿਸ਼ਤਾ ਕਰਨਾ ਸੀ ਉਹਦਾ ਲੜਕੀ ਦਾ, ਤੇ ਉਹਨੂੰ ਉਹਦੇ ਵਾਸਤੇ ਉਹਨਾਂ ਨੇ ਜੇ ਆ ਪੇਪਰ ਵਿੱਚ ਜਿਹੜੇ ਅਖਬਾਰਾਂ ਆਉਂਦੀਆਂ, ਉਹਦੇ ਵਿੱਚ ਉਹਨਾਂ ਨੇ ਉਹਦੀ ਐਡ ਦਿੱਤੀ ਵੀ ਸਾਨੂੰ ਇਸ ਤਰ੍ਹਾਂ ਮੁੰਡੇ ਚਾਹੀਦੇ ਆ। ਆਂਹਦਾ ਵੀ ਸਾਡੇ ਉਹ ਵਾਕਫ ਨੇ ਵੀ ਆਂਹਦੇ ਆ, ਉਹਨੇ ਆਪਣਾ ਘੱਲਾ ਤਾ ਉਹਨਾਂ ਨੂੰ, ਜੋ ਜੋ ਕੁਛ ਮੰਗਿਆ ਉਹਨਾਂ ਦੇ ਫੋਟੋ ਫਾਟੋ ਲਾ ਕੇ। ਉਹ ਲੜਕੀ ਨੇ, ਉਹ ਵਾਲਿਆਂ ਨੇ ਉਹਨੂੰ ਮੋੜ ਕੇ ਘੱਲਾ ਤਾ ਵੀ ਉਹ ਲੜਕੀ ਆਂਹਦੀ ਆ ਵੀ ਤੂੰ ਆਪਣੀ Clean Shave ਵਾਲੀ ਜਿਹੜੀ ਆ ਉਹ ਫੋਟੋ ਘੱਲਾ, ਕਿਉਂਕਿ ਮੈਂ ਚਾਹੁੰਦੀ ਹਾਂ ਵੀ ਜਿਹੜੇ ਮੁੰਡੇ ਨਾਲ ਮੇਰਾ ਵਿਆਹ ਹੋਵੇ ਉਹ Clean Shave ਹੋਵੇ, ਮੈਂ ਉਹ ਚਾਹੀਦਾ। ਉਹ ਦੱਸਦਾ ਵੀ ਫਿਰ ਉਹ ਮੁੰਡੇ ਨੇ ਆਪਣੀ ਪੱਗ ਦਾੜ੍ਹੀ ਜਿਹੜੀ ਪੱਗ ਵੀ ਲਾਹ ਤੀ, ਵਾਲ ਕਟਾ ਲਏ ਅਤੇ ਦਾੜ੍ਹੀ ਵੀ ਕੱਟ ਕੇ ਲਾ ਆਪਣੀ ਕਟਾ ਕੇ ਕਲੀਨ ਸ਼ੇਵ ਹੋ ਕੇ ਅਤੇ ਫੋਟੋ ਘਲਾਈ। ਇਹ ਨਹੀਂ ਪਤਾ ਲੱਗਾ ਵੀ ਉਹਦਾ ਫਿਰ ਵੀ ਰਿਸ਼ਤਾ ਹੋਇਆ ਕਿ ਨਹੀਂ, ਪਰ ਗੱਲ ਤਾਂ ਇੱਥੇ ਵਿਕਣ ਦੀ ਆ ਭਈ ਉਹ ਵਿਕਣ ਵਾਸਤੇ ਤਿਆਰ ਹੋ ਗਿਆ। ਉਹ ਜ ਉਹਦੇ ਵਾਸਤੇ ਜੋ ਵੀ ਅਗਲੇ ਦੀ ਡਿਮਾਂਡ ਸੀ ਉਹ ਪੂਰੀ ਕਰਨ ਵਾਸਤੇ ਵਿਕਾਊ ਦੇ ਜਿਹੜਾ ਖਰੀਦਦਾਰ ਆ, ਮੁੱਲ ਤਾਂ ਖਰੀਦਦਾਰ ਦਾ ਹੀ ਲੱਗਣਾ ਹੁੰਦਾ ਹੁੰਦਾ ਵਾ। ਅਤੇ ਬਸ ਇੱਥੇ ਜਿਹੜੀ ਆ ਉਹ ਗੱਲ ਇਸੇ ਤਰ੍ਹਾਂ ਹੀ ਆ ਵਾ, ਜਦੋਂ ਆਪਾਂ ਵੇਖਦੇ ਹਾਂ ਸਾਰਿਆਂ ਦੇ ਇਸ ਤਰ੍ਹਾਂ ਜਿੰਨਾ ਵੀ ਕੋਈ ਇਹਦੇ ਵਿੱਚ ਲੜਕਾ ਜਾਂ ਲੜਕੀ, ਗੱਲ ਅੱਜ ਕੱਲ੍ਹ ਗੁਣਾਂ ਦੀ ਆ, ਕੋਈ ਚੀਜ਼ ਦੀ ਆ, ਸਾਰਿਆਂ ਦੀ ਉਹਦੇ ਵਿੱਚ ਹੀ ਜਾਊਗਾ ਖਰੀਦਦਾਰ ਜਿਹੜਾ ਕੋਈ ਵੀ ਹੋਵੇ। ਕਈ ਮੈਂ ਵੇਖਿਆ ਵਾ ਜਿਹੜੇ ਪਰਿਵਾਰ ਸੇ ਵਿੱਚ ਆ, ਜਿਹੜੇ ਆ ਇਸ ਤਰ੍ਹਾਂ ਦੇ ਵੀ ਸੁਣਨ ਵਿੱਚ ਵੀ ਆਉਂਦਾ ਅਤੇ ਵੇਖੇ ਵੀ ਆ, ਜਿਹੜੇ ਕਿ ਦੂਰੋਂ ਵੇਖ ਕੇ ਦੂਜੇ ਪਰਿਵਾਰਾਂ ਨੂੰ ਨਿਕਲ ਜਾਂਦੇ ਨੇ, ਇਹਨਾਂ ਦੀ ਸਾਨੂੰ ਕੀ ਲੋੜ ਆ, ਇਹਨਾਂ ਦੇ ਜਾਂ ਕੋਈ ਵਾਕਫਾਂ ਨੂੰ। ਮੁੜ ਕੇ ਉਹਨਾਂ ਦਾ ਜੇ ਕੋਈ ਕੋਈ ਬੱਚਾ ਜਿਹੜਾ ਵਾ ਉਹ ਚੰਗੇ ਕਿਸੇ ਨੌਕਰੀ 'ਤੇ ਚਲੇ ਜਾਂਦਾ ਵਾ ਜਾਂ ਕਿਸੇ ਬੰਨੇ ਚਲਾ ਗਿਆ, ਕੋਈ ਪਲੇਅਰ ਹੀ ਚੰਗਾ ਬਣ ਗਿਆ, ਕੋਈ ਉਹ ਕਿਸੇ ਬੰਨੇ ਜਾਂ ਬਾਹਰ ਚਲਾ ਗਿਆ, ਉਹ ਜਿਹੜੇ ਜਿਹੜੇ ਲੋਕ ਹੁੰਦੇ ਆ ਉਹ ਉਹਨਾਂ ਦੇ ਵਾਸਤੇ ਜਿਹੜੇ ਆ ਆਪਣੇ ਆਪਣੇ ਧੀਆਂ ਪੁੱਤਾਂ ਦਾ ਰਿਸ਼ਤੇ ਕਰਨ ਲਈ ਵੀ ਤਿਆਰ ਹੋ ਜਾਂਦੇ ਆ। ਜਿੱਥੇ ਮੈਂ ਕਈ ਵੇਖੇ ਆ, ਮੈਂ ਆਪਣੇ ਇੱਥੇ ਲਾਗੇ ਪਿੰਡਾਂ ਦੀਆਂ ਐਗਜ਼ੈਂਪਲਾਂ ਵੀ ਕਈ ਵੇਖੀਆਂ, ਜਿਨ੍ਹਾਂ ਦੇ ਉਹਨਾਂ ਦੇ ਦੇ ਪਰਿਵਾਰਾਂ ਦਾ, ਉਹਨਾਂ ਦੀ ਜਾਇਦਾਦਾਂ ਦਾ ਕਿੰਨਾ ਕਿੰਨਾ ਫਰਕ ਸੀ, ਪਰ ਜਦੋਂ ਉਹਨਾਂ ਦੇ ਨਿਆਣੇ ਬਾਹਰ ਗਏ, ਉਸੇ ਵੇਲੇ ਉਹਨਾਂ ਦੇ ਵਾਸਤੇ ਰਿਸ਼ਤੇ ਕਰਨ ਵਾ ਉਹਨਾਂ ਨੇ ਉਹਨਾਂ ਨੂੰ ਰਿਸ਼ਤੇ ਕਰ ਦਿੱਤਾ। ਫਿਰ ਉਹ ਵੀ ਨਹੀਂ ਵੇਖਦੇ ਇਹ ਕੋਈ ਸਾਡੇ ਬਰਾਦਰੀ 'ਚੋਂ ਕੋਈ ਰਿਸ਼ਤੇਦਾਰ ਆ ਜਾਂ ਕੋਈ ਵੀ ਆ, ਕੋਈ ਗੱਲ ਗੁਣਾ ਜੋ ਗੁਣ ਹੋ ਗਿਆ, ਫਿਰ ਜਿਹੜੀਆਂ ਚੀਜ਼ਾਂ ਸਭ ਚੀਜ਼ਾਂ ਪਾਸੇ ਹੋ ਜਾਂਦੀਆਂ। ਫਿਰ ਸਮਾਜ ਦੀ ਕੋਈ ਪਰਵਾਹ ਨਹੀਂ ਕਰਦਾ, ਸਮਾਜ ਸਾਨੂੰ ਕੀ ਆਖੂ, ਫਲਾਣਾ ਕੀ ਆਖੂਗਾ। ਇਹ ਜਿਹੜੀਆਂ ਚੀਜ਼ਾਂ ਵਾ ਇਹ ਆਉਂਦੀਆਂ ਹੀ ਆ। ਜਦ ਜਿਹੜੀ ਜੀ ਸਿਆਣਿਆਂ ਦੀ ਬਣਾਈ ਜਿਹੜੀ ਆ, ਇਹ ਜਿਹੜੀ ਕਹਾਵਤ ਆ, ਇਹ ਜਿਹੜੀ ਆ ਇਹ ਵਾਕਈ ਗੱਲ ਠੀਕ ਆ। ਜਦੋਂ ਕੋਈ ਬੰਦਾ ਜਿਹੜੇ ਆ ਜਿਹੜੇ ਹੁੰਦਾ ਵਾ ਆਪਣੇ ਘਰ 'ਚ ਹੁੰਦਾ ਵਾ, ਆਪਣੇ ਸਬਰ ਸੰਤੋਖ ਵਿੱਚ ਹੁੰਦਾ, ਲਾਲਚ ਨਹੀਂ ਹੁੰਦਾ, ਉਹਦਾ ਉਹਦਾ ਮੁੱਲ ਜਿਹੜਾ ਉਹੋ ਹੀ ਪਊਗਾ। ਜਿਹੜਾ ਕੋਈ ਲਾਲਚੀ ਆ, ਚਾਪਲੂਸ ਆ, ਕਿਸੇ ਨੂੰ ਅੱਜ ਕੋਈ ਬਣ ਗਿਆ ਵਾ, ਕੋਈ ਲੀਡਰ ਬਣ ਗਿਆ, ਉਹਦੇ ਪਿੱਛੇ ਪਿੱਛੇ ਤੁਰਿਆ ਫਿਰਦਾ ਵਾ, ਉਹ ਚੀਜ਼ ਵੀ ਕਰਦਾ, ਉਹ ਤਾਂ ਲੀਡਰਾਂ ਦੀ ਇੱਜ਼ਤ ਉਹਦੀ ਕਰ ਲਈ, ਉਹਨੂੰ ਪਤਾ ਹੀ ਹੁੰਦੇ ਕਿੰਨੇ ਕਿੰਨੇ ਕੁ ਜੋਗਾ ਇਹ ਇਹ ਬੰਦਾ ਜਿਹੜਾ ਮੇਰੇ ਪਿੱਛੇ ਤੁਰਿਆ ਫਿਰਦਾ। ਅਤੇ ਆਮ ਲੋਕਾਂ ਵਿੱਚ ਵੀ ਪਤਾ ਲੱਗਦਾ ਵੀ ਇਹ ਬੰਦੇ ਦਾ ਕੀ ਆ, ਇਹ ਤਾਂ ਵਿਕਾਊ ਬੰਦਾ ਵਾ, ਇਹ ਨਾ ਵਿਕਾਊ ਵਾਲੇ ਦੀ ਕੀਮਤ ਫਿਰ ਉਨੀ ਕੁ ਹੁੰਦੀ ਆ। ਅਤੇ ਇਹ ਇਹ ਜਿਹੜਾ ਚੀਜ਼ਾਂ ਕਿ ਜਿਹੜਾ ਹੈਗਾ ਹੀ ਆ ਕਹਾਵਤ ਆ, ਇਹ ਜਿਹੜੀ ਕਹਾਵਤ ਆ ਵਾਕਿਆ ਹੀ ਜਿਹੜੀ ਆ ਉਦੋਂ ਜਿਹੜੀ ਆ ਵਾਕਿਆ ਹੀ ਉਹ ਠੀਕ ਲੱਗਦੀ ਆ ਦੀ ਆ ਵੀ ਇਹ ਵਾਕਿਆ ਅੱਜ ਵੀ ਠੀਕ ਆ। ਜਦੋਂ ਆਪਣੇ ਘਰ 'ਚੋਂ ਕੋਈ ਬੰਦਾ ਪੈਰਾਂ ਸਿਰ ਹੁੰਦਾ ਵਾ, ਉਦੋਂ ਉਹਦੇ ਰਿਸ਼ਤੇਦਾਰ ਅਤੇ ਜਿਹੜੇ ਜਿਹੜੇ ਆ ਆਸਾਨ ਸਿਆਣ ਵਾਲੇ ਜਿਹੜੇ ਵਾਲਿਆਂ ਦੇ ਜਿਹੜਾ ਵਾ ਵਰਤੀਰਾ ਵਾ, ਉਹ ਮੈਂ ਬਦਲਦਾ ਵੇਖਿਆ ਵੀ ਆ ਅਤੇ ਹੈ ਤੇ ਆਪਾਂ ਸਾਰੇ ਜਾਣਦੇ ਕਿਸ ਤਰ੍ਹਾਂ ਬਦਲਦਾ ਜਦੋਂ ਕੋਈ ਆਪਣੇ ਘਰ ਹੁੰਦਾ ਵਾ। ਜੇ ਨਾ ਹੋਵੇ ਤਾਂ ਜਦੋਂ ਤੁਹਾਡੇ ਘਰ ਕਿਸੇ ਕੋਲੋਂ ਲੈਣ ਜਾਓਗੇ ਉਦੋਂ ਹੋਊਗਾ, ਜਦੋਂ ਤੁਸੀਂ ਮੰਗਣ 'ਚ ਕਿਸੇ ਦੇ ਘਰ ਜਾ ਕੇ ਮੁੱਲ ਲਵਾਓਗੇ ਆਪਣਾ ਹੋਰ ਹੋਊਗਾ, ਜਦੋਂ ਕੋਈ ਤੁਹਾਡੇ ਘਰ ਆਉਂਦਾ ਵਾ ਵੀ ਆਉਂਦਾ ਵਾ ਵੀ ਆਹ ਸਾਡੀ ਚੀਜ਼ ਖਰੀਦ, ਉਦੋਂ ਤੁਸੀਂ ਜਿਹੜਾ ਆਪਣਾ ਮੁੱਲ ਲਾਓਗੇ ਉਹਦੇ ਨਾਲ ਜਿਹੜਾ ਹੁੰਦਾ ਵਾ। ਸੋ ਵਾਕਿਆ ਹੀ ਇਹ ਜਿਹੜਾ ਦੁਨੀਆਂਦਾਰੀ ਦਾ ਵਰਤਾਓ ਇਹੋ ਹੀ ਆ ਅਤੇ ਗੱਲਾਂ ਵਾ ਅਤੇ ਵਾਕਿਆ ਪੂਰੀ ਢੁੱਕਦੀ ਆ ਜਿਹੜੇ ਵੀ ਇਸ ਤਰ੍ਹਾਂ ਵਿਕਾਊ ਬੰਦਿਆਂ 'ਤੇ ਅਤੇ ਦੂਜਿਆਂ 'ਤੇ ਜਿਹੜੇ ਆਪਣੇ ਘਰ ਸਬਰ ਸੰਤੋਖ ਨਾਲ ਹੁੰਦੇ ਆ ਅਤੇ ਉਹਨਾਂ ਦਾ ਫਰਕ ਜਿਹੜਾ ਉਹ ਪੈਂਦਾ ਜਿਹੜੇ ਕਿਸੇ ਥਾਵਾਂ 'ਤੇ ਪਹੁੰਚੇ ਹੁੰਦੇ ਆ। ਘੋੜੇ ਥਾਨੀ ਮਰਦ ਮੁਕਾਮੀ ਦੂਣਾ ਮੁੱਲ ਪਵਾਉਂਦੇ, ਉਦੋਂ ਸਮਝੋ ਕੀਮਤ ਘੱਟ ਗਈ ਜਦੋਂ ਵਿਕਣ ਲਈ ਜਾਂਦੇ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਵਾ ਮੇਰੀ ਵੀਡੀਓ ਵੇਖਣ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਰਾਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।